ਉੱਤਰੀ ਭਾਰਤ ਦੀਆਂ 200 ਦੇ ਕਰੀਬ ਕਿਸਾਨ ਜਥੇਬੰਦੀਆਂ ਦਿੱਲੀ ਬਾਰਡਰਾਂ ਤੇ ਬਹਿ ਕੇ ਪ੍ਰਦਰਸ਼ਨ ਕਰ ਰਹੀਆਂ ਨੇ। ਦੂਜੇ ਪਾਸੇ ਬਠਿੰਡਾ ਦੇ ਵਿੱਚ ਭਾਰਤੀ ਕਿਸਾਨ ਏਕਤਾ ਡਕੌਂਦਾ ਦੇ ਸੂਬਾ ਪ੍ਰਧਾਨ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਬਠਿੰਡਾ ਪਹੁੰਚੇ ਹੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਕੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹੋ?
ਸਰਕਾਰ ਤੱਕ ਸਾਡਾ ਮੁੱਖ ਮੁੱਦਾ ਇਹ ਹੈ ਵੀ ਜਿਹੜਾ ਜ਼ਬਰ ਬਾਰਡਰਾਂ ਤੇ ਹੋ ਰਿਹਾ, ਚਾਹੇ ਉਹ ਸਿੰਘੂ ਆਪਣਾ ਸ਼ੰਭੂ ਬਾਰਡਰ ਹੈ, ਚਾਹੇ ਖਨੌਰੀ ਬਾਰਡਰ ਹੈ, ਜਾਂ ਮਤਲਬ ਹੋਰ ਵੀ ਜਿੱਥੇ ਜਿੱਥੇ ਵੀ ਮਤਲਬ ਜ਼ਬਰ ਦੀ ਹਨੇਰੀ ਹਰਿਆਣਾ ਸਰਕਾਰ ਚਲਾ ਰਹੀ ਆ, ਅਸੀਂ ਇਹ ਦੇਖਦੇ ਹਾਂ ਵੀ ਪੰਜਾਬ ਸਰਕਾਰ ਉਹਦੇ ਵਿੱਚ ਭਾਗੀਦਾਰ ਹੈ, ਕਿਉਂਕਿ ਜਿਹੜੇ ਵੀ ਮਤਲਬ 13 ਤਰੀਕ ਨੂੰ ਜਿਨ੍ਹਾਂ ਨੇ ਅੱਥਰੂ ਗੈਸ ਦੇ ਗੋਲੇ ਸੁੱਟ ਕੇ ਸਾਡੇ ਸੈਂਕੜੇ ਨੌਜਵਾਨ ਜ਼ਖਮੀ ਕੀਤੇ, ਉਹਨਾਂ ਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਉਹ ਉਦੋਂ ਬਾਅਦ ਹੀ ਜਿਹੜੀ ਹਰਿਆਣਾ ਸਰਕਾਰ ਸੀ, ਉਹ ਮੇਰੇ ਖਿਆਲ 21 ਤਰੀਕ ਸੀ, 21 ਤਰੀਕ ਨੂੰ ਆ ਜਿਹੜਾ ਸ਼ੁਭਕਰਨ ਹੈ ਮੁੰਡਾ, ਇਹਦਾ ਦਿਨ ਦਿਹਾੜੇ ਕਤਲ ਕੀਤਾ ਜਾਂਦਾ ਸਿਰ ਦੇ ਵਿੱਚ ਗੋਲੀ ਮਾਰ ਕੇ। ਇਦੋਂ ਮੈਨੂੰ ਲੱਗਦਾ ਵੀ ਜ਼ੁਲਮ ਵੀ ਸਹਿਆ ਨਹੀਂ ਜਾ ਸਕਦਾ ਤੇ ਪੰਜਾਬ ਸਰਕਾਰ ਜਿਹੜੀ ਚੁੱਪ ਕਰਕੇ ਬੈਠੀ ਹੈ, ਇਹਨੂੰ ਇਸ ਦਾ ਖਮਿਆਜਾ ਭੁਗਤਣਾ ਪਊਗਾ। ਅਸੀਂ ਸਰਕਾਰ ਨੂੰ ਚੁਣੌਤੀ ਦੇਣ ਵਾਸਤੇ, ਸੁਣਾਉਣ ਵਾਸਤੇ ਅੱਜ ਬਠਿੰਡੇ ਦੇ ਵਿੱਚੋਂ ਮਤਲਬ ਪ੍ਰੈਸ ਰਾਹੀਂ ਸੰਬੋਧਨ ਕੀਤਾ ਵੀ ਜਿਹੜਾ ਲੋਕਾਂ ਦਾ ਗੁੱਸਾ, ਫਿਰ ਇੱਧਰ ਪੰਜਾਬ ਦੇ ਵਿੱਚ ਤਾਂ ਬਾਰਡਰ ਲੱਗਣੇ ਨਹੀਂ ਪੰਜਾਬ ਸਰਕਾਰ ਤੋਂ, ਹਰਿਆਣੇ ਵਾਲਿਆਂ ਨੇ ਤਾਂ ਲਾ ਲਏ, ਤੇ ਉਹਨਾਂ ਤੇ FIR ਦਰਜ ਕੀਤੀ ਜਾਵੇ ਤਾਂ ਕਿ ਜਿਹੜਾ ਹੈਗਾ ਸਾਨੂੰ ਕੁਛ ਨਾ ਕੁਛ ਇਨਸਾਫ ਤਾਂ ਮਿਲੇ ਨਾ, ਜਿਹੜੇ ਅਦਾਲਤਾਂ 'ਚ ਜਾ ਕੇ ਲੜਨ ਯੋਗ ਤਾਂ ਹੋਈਏ।
ਜਥੇਬੰਦੀਆਂ ਅੱਡੋ ਅੱਡ ਕਿਵੇਂ ਹੋ ਗਈਆਂ, ਵਿਚਾਰ ਅੱਡੋ ਅੱਡ ਕਿਵੇਂ ਹੋ ਗਏ? ਹਾਲਾਂਕਿ ਜਦੋਂ 2 ਸਾਲ ਪਹਿਲਾਂ ਪ੍ਰਦਰਸ਼ਨ ਹੋਏ, ਦਿੱਲੀ ਕਿਸਾਨ ਅੰਦੋਲਨ ਚੱਲੇ, ਉਦੋਂ ਜਥੇਬੰਦੀਆਂ ਇਕੱਠੀਆਂ ਹੋਈਆਂ, ਅੰਦੋਲਨ ਵੀ ਸਫਲ ਰਿਹਾ ਤੇ ਹੁਣ ਕਿਸਾਨ ਵੀ ਕਈ ਆਪਦੀ ਜਾਨ ਗਵਾ ਰਹੇ ਨੇ, ਆਏ ਦਿਨ ਕਿਸਾਨਾਂ ਦੀ ਜਾਨਾਂ ਜਾ ਰਹੀਆਂ ਨੇ, ਸਰਕਾਰ ਵੀ ਬਿਆਨਬਾਜ਼ੀ ਕਰ ਰਹੀ ਹੈ ਤੇ ਹੁਣ ਜਥੇਬੰਦੀਆਂ ਦੇ ਵਿਚਾਰ ਨਹੀਂ ਮਿਲ ਰਹੇ ਕਿ ਜਥੇਬੰਦੀਆਂ ਇੱਕ ਨਹੀਂ ਹੋ ਰਹੀਆਂ। ਮਸਲਾ ਕੀ ਹੈ? ਤੁਹਾਡੇ ਜਥੇਬੰਦੀ ਪਿੱਛੇ ਕਿਉਂ ਰਹਿ ਗਈ? ਇਹ ਬਾਰਡਰ ਤੇ ਕਿਉਂ ਨਹੀਂ ਗਏ ਤੁਹਾਡੇ ਆਗੂ?
ਦੇਖੋ, ਸਾਡੀ ਜਥੇਬੰਦੀ ਬਾਰਡਰ ਤੇ ਹੀ ਹੈ, ਪਿੱਛੇ ਨਹੀਂ ਰਹੀ, ਬਾਰਡਰ ਤੇ ਬੈਠੇ ਹਾਂ ਡੱਬਵਾਲੀ 21 ਤਰੀਕ ਤੋਂ। ਜਿੱਥੇ ਤੱਕ ਤੁਹਾਡਾ ਦੂਜਾ ਸਵਾਲ ਹੈ ਵੀ ਜਥੇਬੰਦੀਆਂ ਅੱਡੋ ਅੱਡ ਕਿਉਂ ਹੋ ਗਈ, ਜਦੋਂ ਕਾਲੇ ਕਾਨੂੰਨਾਂ ਦੇ ਖਿਲਾਫ ਆਪਾਂ ਤੁਰੇ ਸੀ ਪੰਜਾਬ ਚੋਂ, ਉਦੋਂ ਪਹਿਲਾਂ ਵੀ ਅੱਡੋ ਅੱਡ ਸੀ ਜਥੇਬੰਦੀਆਂ ਸਾਰੀਆਂ। ਉਦੋਂ 32 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਸੀ ਜਿਨ੍ਹਾਂ ਨੇ ਮੁੱਢ ਬੰਨਿਆ। ਉਦੋਂ ਇਸ ਗੱਲ ਦੀ ਅਸੈਸਮੈਂਟ ਬਣਾਈ ਸੀ ਵੀ ਤਿੰਨ ਕਾਲੇ ਕਾਨੂੰਨਾਂ ਨੂੰ ਵਾਪਸ ਕਰਨ ਦੇ ਵਾਸਤੇ ਜਿੱਡੀ ਵੱਡੀ ਸ਼ਕਤੀ ਦੀ ਲੋੜ ਆ, ਉਹ ਇਕੱਲਾ ਪੰਜਾਬ ਨਹੀਂ ਵਾਪਸ ਕਰ ਸਕਦਾ, ਤਾਂ ਇਹਨੂੰ ਭਾਰਤ ਪੱਧਰ ਤੇ ਘੋਲ ਨੂੰ ਫੈਲਾਇਆ ਜਾਵੇ। ਤਾਂ ਲਗਭਗ ਤੁਸੀਂ ਪਿੱਛੇ ਨਿਗਾਹ ਮਾਰ ਕੇ ਦੇਖੋ, 7 ਮਹੀਨੇ ਪੰਜਾਬ ਦੇ ਵਿੱਚ ਘੋਲ ਚੱਲਿਆ ਸੀ। 7 ਮਹੀਨੇ ਘੋਲ ਚੱਲਦਾ ਚੱਲਦਾ ਪ੍ਰਚਾਰ ਚੱਲਿਆ ਗਿਆ, ਭਾਰਤ ਪੱਧਰ ਤੇ ਉਹਦਾ ਪ੍ਰਚਾਰ ਗਿਆ। ਜਿੱਥੇ 32 ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਇਕੱਠੀਆਂ ਹੋਈਆਂ, ਉਦੋਂ ਵੀ ਮਤਭੇਦ ਸੀਗੇ, ਪਰ ਇੱਕ ਇੱਥੇ ਕਿਸੇ ਦਾ ਮਤਭੇਦ ਨਹੀਂ ਵੀ ਕਾਲੇ ਕਾਨੂੰਨ ਠੀਕ ਆ ਜਾਂ ਗਲਤ, ਸਾਰੇ ਗਲਤ ਕਹਿੰਦੇ ਸੀ। ਇੱਥੇ ਲੜਨ ਦੀ ਸਹਿਮਤੀ ਬਣੀ, ਲੜਦੇ ਗਏ, ਜਿੱਤੇ ਵੀ।
ਉਸ ਤੋਂ ਬਾਅਦ ਚੋਣਾਂ ਦੇ ਵਿੱਚ ਆ ਕੇ, ਪਹਿਲਾਂ ਵੀ ਕਈ ਪਾਰਟੀਆਂ ਚੋਣਾਂ ਲੜਦੀਆਂ ਸੀ, ਕਈ ਨਹੀਂ ਲੜਦੀਆਂ ਸੀ, ਐਸਐਸਐਮ ਬਣਾ ਕੇ ਚੋਣਾਂ ਲੜਨ ਲੱਗੇ। ਇਹਦੇ 'ਤੇ ਬਹੁਤ ਵੱਡੀ ਫੇਟ ਵੱਜੀ ਜਿਹੜੀ ਕਿਸਾਨੀ ਸੰਘਰਸ਼ ਨੂੰ ਸੀ। ਉਹਦੇ ਚੋਂ ਕੁਛ ਨੇ ਇਹ ਬਣਾ ਲਿਆ ਵੀ ਖਾਸ ਕਰਕੇ ਡੱਲੇਵਾਲ ਜੀ ਨੇ ਵੀ ਅਸੀਂ ਗੈਰ ਰਾਜਨੀਤਿਕ ਪਾਰਟੀ ਬਣਾਉਣੀ ਹੈ, ਅਸੀਂ ਦੂਜੀ ਨਹੀਂ ਬਣਾਉਣੀ। ਸਾਡਾ ਉਦੋਂ ਵੀ ਇਹਨਾਂ ਨੂੰ ਕਹਿਣਾ ਸੀ, ਮੈਂ ਖੁਦ ਆਇਆ ਸੀ ਬਰਨਾਲੇ ਪਹਿਲੀ ਮੀਟਿੰਗ ਦੇ ਵਿੱਚ ਵੀ ਹਾਲੇ ਆਪਾਂ ਨੂੰ ਇਹ ਤੋੜ ਵਿਛੋੜਾ ਨਹੀਂ ਕਰਨਾ ਚਾਹੀਦਾ, ਆਪਾਂ ਘੱਟੋ ਘੱਟ ਵਿਚਾਰਾਂ ਤੇ ਫੇਰ ਇਕੱਠੇ ਹੋਈਏ, ਪਰ ਉਹ ਸਾਡੀ ਮੰਨੀ ਨਹੀਂ ਸੀਗੇ। ਉਸ ਤੋਂ ਬਾਅਦ ਚਲੋ ਇਹਨਾਂ ਨੇ ਆਪਦਾ ਸੰਗਰਾਮ ਸ਼ੁਰੂ ਕੀਤਾ ਹੈ। ਸੰਯੁਕਤ ਕਿਸਾਨ ਮੋਰਚੇ ਨੇ ਭਾਰਤ ਪੱਧਰ ਦੀ ਨੀਤੀ ਹੈ ਉਹਨਾਂ ਦੀ ਵੀ ਭਾਰਤ ਪੱਧਰ ਤੇ ਜਿਹੜਾ ਤੁਸੀਂ ਦੇਖਿਆ ਵੀ 16 ਫਰਵਰੀ ਨੂੰ ਬੰਦ ਹੋਇਆ, ਉਹ ਮਨ ਨਾਲ ਟ੍ਰੇਡ ਯੂਨੀਅਨਾਂ ਜਿਹੜੀਆਂ ਲੁੱਟੀ ਜਾਂਦੀਆਂ, ਮਤਲਬ ਕਿਰਤੀ ਹੱਥ ਸੀਗੇ, ਉਹਨਾਂ ਨੂੰ ਵੀ ਨਾਲ ਲਿਆ, ਉਹਨਾਂ ਦੀ ਸਪੋਰਟ ਦੇ ਵਿੱਚ ਉਹਦੀ ਤਿਆਰੀ ਵੀ ਚੱਲੀ ਹੈ। ਇਹਨਾਂ ਨੇ ਪਹਿਲਾਂ ਮੇਰੇ ਖਿਆਲ 26 ਫਰਵਰੀ ਦਾ ਪ੍ਰੋਗਰਾਮ ਦਿੱਤਾ ਸੀ। 26 ਫਰਵਰੀ ਤੋਂ ਚਲੋ ਜਦ ਕਿਹੜੀ ਗੱਲ ਕਰਕੇ 13 ਫਰਵਰੀ ਤੇ ਲੈ ਆਏ, ਇਹਨਾਂ ਨੇ ਆਪਦਾ 13 ਦੀ ਤਿਆਰੀ ਕਰ ਲਈ, ਸ਼ੁਰੂ ਕਰ ਲਿਆ। ਪਰ ਸਾਨੂੰ ਇਹ ਲੱਗਦਾ ਵੀ ਜਿੱਡੀ ਵੱਡੀ ਤਿਆਰੀ ਦੀ ਲੋੜ ਸੀ ਉਹ ਤਿਆਰੀ ਨਹੀਂ ਸੀ, ਉਹਦੀ ਇਕਜੁੱਟਤਾ ਵੀ ਨਹੀਂ ਸੀ। ਇਕਜੁੱਟਤਾ ਦਾ ਅਸੀਂ ਤਾਂ ਹੁਣ ਵੀ ਮਤਲਬ ਅੱਡੇ ਆ ਸੰਯੁਕਤ ਕਿਸਾਨ ਮੋਰਚੇ ਦਾ, ਹੁਣ ਵੀ 6 ਮੈਂਬਰੀ ਕਮੇਟੀ ਬਣਾਈ ਹੈ ਉਹਨਾਂ ਨਾਲ ਗੱਲਬਾਤ ਕਰਨ ਨੂੰ ਵੀ ਮਤਲਬ ਸਾਂਝੀਆਂ ਮੰਗਾਂ ਨੇ, ਸਾਂਝਾ ਹੀ ਘੋਲ ਲੜਿਆ ਜਾਵੇ, ਉਹ ਤਾਂ ਕੀ ਸਿਰੇ ਲੱਗਦਾ। ਇਹ ਤਾਂ ਸਮਾਂ ਦੱਸੂ। ਪਰ ਅਸੀਂ ਜਿਵੇਂ ਮੰਨ ਲਓ ਜਿਹੜੇ ਚੋਣਾਂ ਲੜਨ ਵਾਲੇ ਸੀ, ਜਦੋਂ ਉਹਨਾਂ ਦੀ 4 ਮਹੀਨੇ ਦੀ ਸਜ਼ਾ ਪੂਰੀ ਹੋ ਗਈ ਸੀ, ਰਾਜੇਵਾਲ ਦਾ ਧੜਾ, ਉਹਨਾਂ ਨਾਲ ਬਕਾਇਦਾ ਕਮੇਟੀ ਬਣਾ ਕੇ ਗੱਲ ਕੀਤੀ ਹੈ। ਅਸੀਂ ਕਮੇਟੀ ਬਣਾ ਕੇ ਮਤਲਬ ਆਪਣੇ ਕੀ ਆ ਉਗਰਾਹਾਂ ਸਾਹਿਬ ਨਾਲ ਗੱਲ ਕੀਤੀ, ਤਾਂ ਚੰਡੀਗੜ੍ਹ ਅਸੀਂ 3 ਦਿਨ ਲਗਾਤਾਰ ਸਾਂਝਾ ਘੋਲ ਕੀਤਾ। ਨਹੀਂ ਤਾਂ ਉਹਨਾਂ ਨੇ ਤਾਲਮੇਲ ਕਰਨਾ ਸੀ, ਉਹ ਸਾਂਝੀ ਸਟੇਜ ਤੋਂ ਹੋਇਆ ਜਿਹੜਾ ਲੋਕਾਂ 'ਚ ਗਈ ਆ। ਅਸੀਂ ਏਕਤਾ ਦੇ ਹਮੇਸ਼ਾ ਹਾਮੀ ਆ, ਘੱਟੋ ਘੱਟ ਸਮਝ ਤੇ ਏਕਤਾ ਹੋਣੀ ਚਾਹੀਦੀ ਆ, ਸਾਂਝਾ ਘੋਲ ਲੜਿਆ ਜਾਣਾ ਚਾਹੀਦਾ।
ਏਕਤਾ ਹੋਊ ਕਿਵੇਂ ਜੀ?
ਹਾਂਜੀ, ਏਕਤਾ ਦਾ ਮਤਲਬ ਮੰਨ ਲਓ ਹੁਣ ਏਕਤਾ ਦਾ ਨਮੂਨਾ ਤਾਂ ਇਹ ਹੁੰਦਾ ਵੀ ਜਿਹੜੀ ਮੰਗ ਹੈ, ਮੰਗ ਦੇ ਆਧਾਰ ਤੇ ਏਕਤਾ ਹੁੰਦੀ ਹੁੰਦੀ ਆ, ਜਥੇਬੰਦੀਆਂ ਭਾਵੇਂ ਅੱਡ ਵੀ ਰਹਿਣ।
ਏਕਤਾ ਹੋਊ ਕਿਵੇਂ?
ਜਿਵੇਂ ਤੁਹਾਨੂੰ ਉਦਾਹਰਨ ਦੱਸਦਾ, ਅਸੀਂ ਮਹਿਲ ਕਲਾਂ ਦੇ ਵਿੱਚ ਇੱਕ ਬੱਚੀ ਦੇ ਕਤਲ ਦੇ ਖਿਲਾਫ ਘੋਲ ਲੜਿਆ। ਅਸੀਂ ਉੱਥੇ ਇਹ ਗੱਲ ਕਹੀ, ਨਿਖਰ ਕੇ ਆ ਗਈ ਵੀ ਆਹ ਦੇਖੋ ਪੁਲਿਸ, ਸਿਆਸਤਦਾਨ ਤੇ ਗੁੰਡੇ, ਇਹ ਤਿੰਨ ਦੋਸ਼ੀ ਹੈ, ਇਹਨਾਂ ਦੇ ਖਿਲਾਫ ਜਿਹੜੀ ਜਥੇਬੰਦੀ ਲੜਨਾ ਚਾਹੁੰਦੀ ਆ ਜਾਓ ਮੈਦਾਨ ਦੇ ਵਿੱਚ। ਆਏ ਲੋਕ ਲੜੇ ਤੇ 25 ਸਾਲ ਅਸੀਂ ਮਤਲਬ ਲੜਿਆ ਸਾਂਝਾ ਘੋਲ। ਉਸ ਤੋਂ ਬਾਅਦ ਉਸੇ ਘੋਲ ਦੌਰਾਨ ਹੀ ਮੈਨੂੰ ਸਜ਼ਾ ਹੋ ਜਾਂਦੀ ਹੈ, ਝੂਠੀ ਕਤਲ ਕੇਸ ਦੀ ਮਤਲਬ ਉਮਰ ਕੈਦ ਸਜ਼ਾ ਮੈਨੂੰ ਹੁੰਦੀ ਹੈ। ਉਦੋਂ ਫੇਰ ਲੋਕਾਂ ਨੂੰ ਕਿਹਾ ਵੀ ਆਜੋ ਭਾਈ, ਸੱਚ ਨੂੰ ਫਾਂਸੀ ਲੱਗ ਗਈ। ਜਿਹੜਾ ਮਤਲਬ ਇਹ ਤਿੱਕੜੀ ਹੈ, ਪੁਲਿਸ, ਸਿਆਸੀ ਗੁੰਡਾ, ਚੌਥਾ ਅਦਾਲਤੀ ਗੱਠਜੋੜ, ਆਜੋ ਜਿਹੜਾ ਇਹਦੇ ਖਿਲਾਫ ਬੋਲਣਾ ਚਾਹੁੰਦਾ ਮੈਦਾਨ ਦੇ ਵਿੱਚ ਆਓ। 1.5 ਮਹੀਨਾ ਤੁਸੀਂ ਦੇਖਿਆ ਬਠਿੰਡਾ ਬਰਨਾਲੇ ਜੇਲ੍ਹ ਦੇ ਮੂਹਰੇ ਮੋਰਚਾ ਲੱਗਿਆ, 42 ਜਥੇਬੰਦੀਆਂ ਆਈਆਂ, ਸਾਰੀਆਂ ਤਾਂ ਉਦੋਂ ਵੀ ਨਹੀਂ ਆਈਆਂ, ਜਿਹੜੀਆਂ ਨੂੰ ਉਹ ਠੀਕ ਲੱਗਿਆ ਉਹ ਆਇਆ। ਕਈ ਕਹਿੰਦੇ ਕਾਨੂੰਨ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ, ਕਈ ਉੱਥੇ ਕਾਨੂੰਨ ਦੇ ਖਿਲਾਫ ਵੜ ਕੇ ਆ ਕੇ ਸੁਪਰੀਮ ਕੋਰਟ ਦੇ ਖਿਲਾਫ ਵੀ ਵੜ ਕੇ ਆ, ਕਿਸੇ ਨੂੰ ਕੋਈ ਫਾਹਾ ਨਹੀਂ ਆਇਆ। ਪਰ ਇਹ ਗੱਲ ਜ਼ਰੂਰ ਹੋਈ ਹੈ, ਮਨਜੀਤ ਧਨੇਰ ਨੂੰ ਕੱਢ ਕੇ ਉਹ 1.5 ਮਹੀਨੇ ਬਾਅਦ ਘਰੇ ਛੱਡ ਕੇ ਆਏ ਨੇ ਤੇ ਆ ਬੈਠਾ ਅੱਜ ਤੁਹਾਡੇ ਸਾਹਮਣੇ।
ਹੁਣ ਤਾਂ ਜੋ ਇਸ ਵੇਲੇ ਦੇਖਿਆ ਜਾਵੇ, ਦੋ ਪੰਜਾਬ ਦੇ ਚਿਹਰੇ ਵੱਡੇ ਜੋ ਹੁਣ ਬਣ ਗਏ ਨੇ, ਜਾਂ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਕਰ ਲਈਏ ਜਾਂ sarwan singh pandher ਦੀ ਗੱਲ ਕਰ ਲਈਏ, ਜਾਂ ਜਥੇਬੰਦੀਆਂ ਕਿਸਾਨ ਮਜ਼ਦੂਰ ਯੂਨੀਅਨ ਹੋ ਗਈ ਜਾਂ BKU Sidhupur ਹੋ ਗਈ, ਹੋਰ ਜਥੇਬੰਦੀਆਂ ਦਾ ਕਿਤੇ ਨਾਂ ਹੀ ਨਹੀਂ ਆ ਰਿਹਾ ਹੁਣ ਜੋ ਅੰਦੋਲਨ ਚੱਲ ਰਿਹਾ।
ਨਹੀਂ, ਉਹ ਤਾਂ ਜਦੋਂ ਦੇਖੋ ਬਾਰਡਰ ਤੇ ਲੜਨ ਵਾਲੇ ਤਾਂ ਉਹ ਬੈਠੇ, ਉਹਨਾਂ ਦਾ ਹੀ ਆਊਗਾ ਉਹ, ਮਤਲਬ ਕਿਉਂਕਿ ਮੀਡੀਅਮ ਤਾਂ ਇਹ ਹੁੰਦੀ ਆ ਵੀ ਜਿਹੜੀ ਤੱਤੀ ਖਬਰ ਉਹਨਾਂ ਨੇ ਦੇਣੀ ਹੁੰਦੀ ਆ। ਜਿਹੜੀ ਦੂਜੇ ਚੱਲਦੇ ਆ ਵੀ ਮਤਲਬ ਆਪਣੇ ਭਾਜਪਾ ਵਾਲਿਆਂ ਦੇ ਘਰੋਂ ਚੱਲਦੇ ਨੇ, 4 ਘੰਟੇ ਦਾ ਰੇਲਾਂ ਦਾ ਚੱਕਾ ਜਾਮ ਹੋ ਗਿਆ 15 ਤਰੀਕ ਨੂੰ ਤੇ ਟੋਲ ਪਲਾਜ਼ੇ ਫ੍ਰੀ ਕਰਾ ਲਏ। ਲੜਾਈ ਤਾਂ ਇਹ ਵੀ ਹੈਗੀ ਆ ਨਾ, ਉਧਰ ਵੀ ਬੋਲਦੇ ਆ, ਪਰ ਮੈਂ ਨਹੀਂ ਕਹਿੰਦਾ ਵੀ ਸਾਰੇ ਦਾ ਸਾਰਾ ਪ੍ਰੈਸ ਉਹਨਾਂ ਨੂੰ ਹੀ ਦੇਈ ਜਾਂਦੀ ਹੈ। ਜਿੱਥੇ ਕੋਈ ਲੜਦਾ ਉਹਦੀ ਮਤਲਬ ਖਬਰ ਵੀ ਚੱਕਦੀ ਆ, ਉਹਨੂੰ ਪ੍ਰੈਸ ਦਾ ਉਹਨਾਂ ਕੁ ਯੋਗਦਾਨ ਪਾਉਂਦੀ।
ਤੇ ਹੁਣ ਅਗਲਾ ਸਟੈਪ ਕੀ ਹੈ? ਜਿਹੜੇ ਪੰਜਾਬ 'ਚ ਸੰਘਰਸ਼ ਕਰ ਰਹੇ ਹੋ, ਪੰਜਾਬ 'ਚ ਅੰਦੋਲਨ ਛੇੜੇ ਹੋਏ ਹੈ, ਹੁਣ ਅਗਲਾ ਸਟੈਪ ਕੀ ਹੈ? ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਿੱਖਾ ਸੰਘਰਸ਼ ਕੀਤਾ ਜਾਣਾ ਇਸ ਅੰਦੋਲਨ ਦੇ ਨਾਲ?
ਦੇਖੋ, ਡੱਲੇਵਾਲ ਸਾਹਿਬ ਦੇ ਮੈਂ ਅੱਜ ਵੀ ਸੁਣੀ ਆ ਵੀ ਉਹ ਕਹਿੰਦੇ 29 ਤਰੀਕ ਤੱਕ ਅਸੀਂ ਵੇਟ ਕਰਾਂਗੇ। ਉਹ ਕੀ ਮਤਲਬ ਦਿੰਦੇ ਆ, ਸਾਡੀ ਜਿਹੜੀ ਕਮੇਟੀ ਬਣੀ ਹੋਈ ਹੈ, ਕੋਈ ਸਾਂਝਾ ਐਕਸ਼ਨ ਮਤਲਬ ਬਣ ਜਾਂਦਾ ਤਾਂ ਉਹਦੀ ਵੇਟ ਕਰਾਂਗੇ। ਨਹੀਂ, ਸਾਡਾ ਤਾਂ ਇਹ ਹੈਗਾ ਵੀ ਅਸੀਂ ਡੱਬਵਾਲੀ ਜਿਹੜਾ ਮੋਰਚਾ ਸ਼ੁਰੂ ਕੀਤਾ ਉਹਨੂੰ ਹੋਰ ਸਰਗਰਮ ਕਰਨ, ਲੋਕਾਂ 'ਚ ਗੱਲਬਾਤ ਲੈ ਜਾਣਾ। ਸਾਡੀ ਥੱਲੇ ਤਿਆਰੀ ਚੱਲ ਰਹੀ ਹੈ ਪਿੰਡਾਂ ਦੇ ਵਿੱਚ। ਅਸੀਂ ਇਕੱਲਾ ਉੱਥੇ ਮਤਲਬ ਬੈਠੇ ਉਹ ਮਤਲਬ ਉਹਦੀ ਫੋਰਸ ਲੈ ਕੇ ਨਹੀਂ ਬੈਠੇ, ਅਸੀਂ ਥੱਲੇ ਤਿਆਰੀ ਕਰ ਰਹੇ ਹਾਂ। ਜਿਵੇਂ ਕਹਿੰਦੇ ਹੁੰਦੇ ਆ ਵੀ ਇੱਕ ਤੂਫਾਨ ਆਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਸ਼ਾਂਤੀ ਲੱਗਦੀ ਹੈ ਤੁਹਾਨੂੰ, ਤੇ ਤੂਫਾਨ ਆਊਗਾ ਜਲਦੀ, ਇਹ ਚੁੱਪ ਨਹੀਂ ਰਿਹਾ ਜਾਂਦਾ। ਇਹ ਜਿੱਡਾ ਵੱਡਾ ਜ਼ਬਰ ਹੋਇਆ ਤਾਂ ਜਿੱਡੀਆਂ ਵੱਡੀਆਂ ਮੰਗਾਂ।
ਕਿਸਾਨੀ ਮੰਗਾਂ ਨੂੰ ਲੈ ਕੇ manjit singh dhaner ਨੇ ਕਿਹਾ ਤਿਆਰੀ ਚੱਲ ਰਹੀ ਹੈ, ਅਗਲਾ ਸੰਘਰਸ਼ ਵੀ ਤੈਅ ਕੀਤਾ ਜਾਵੇਗਾ। ਕਮੇਟੀ ਦੇ ਫੈਸਲੇ ਤੋਂ ਬਾਅਦ ਅਗਲੇ ਸੰਘਰਸ਼ ਦੀ ਤਿਆਰੀਆਂ ਕੀਤੀਆਂ ਜਾਣਗੀਆਂ। ਕੁਨਾਲ ਬਾਂਸਲ, punjab Tak, Bathinda.